ਠੀਕ, ਅਸੀਂ ਤਾਂ ਆਪਦੀ ਲਾਈਨ ਡਿਊਟੀ ਕਰ ਰਹੇ ਹਾਂ।
ਆਏ ਤੁਸੀਂ ਘਰੇ ਬੰਦ ਥੋੜਾ ਰੱਖ ਸਕਦੇ ਹੋ ਕਿਸੇ ਨੂੰ, ਆਵਾਜ਼ ਥੋੜਾ ਬੰਦ ਕਰ ਸਕਦੇ ਹੋ? ਆਜ਼ਾਦੀ ਦਿਹਾੜਾ, ਆਜ਼ਾਦ ਮੁਲਕ ਹੈ ਇਹ।
ਤੁਸੀਂ ਆਪਣੀ ਡਿਊਟੀ ਕਰੋ।
ਹਾਂ, ਤੁਸੀਂ ਆਪਣੀ ਡਿਊਟੀ ਸਕੂਲ ਤੇ ਪਹਿਰਾ ਰੱਖੋ। ਵੀਰਪਾਲ ਕੌਰ ਸਿਧਾਣਾ ਜੀ।
ਕੀ ਗੱਲ ਹੋਈ, ਅੱਜ ਪੁਲਿਸ ਆਪਣੇ ਵਾਸਤੇ ਖੜੀ ਸੀ?
ਦੇਖੋ, ਪੁਲਿਸ ਨੇ ਆਪਣੀ ਡਿਊਟੀ ਕਰਨ ਆਈ ਹੈ, ਰਾਤ ਦੀ ਲੱਗੀ ਹੋਈ ਹੈ ਕਿ ਪੰਦਰਾਂ ਤਰੀਕ ਤੇ ਸਾਡਾ ਭਗ- ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਾਡਾ ਸਵਾਲ ਪੁੱਛਣ ਜਾਣ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਸਟੇਟ ਕਮੇਟੀ ਵੱਲੋਂ, ਸ਼ਹੀਦ ਕਿਰਨਜੀਤ ਕੌਰ ਐਸੋਸੀਏਟ ਅਧਿਆਪਕ ਯੂਨੀਅਨ ਵੱਲੋਂ। ਲੇਕਿਨ ਇਹਨਾਂ ਵੱਲੋਂ ਮੇਰੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਜਾ ਰਿਹਾ ਕਿ ਮ- ਰੋਕਿਆ ਜਾ ਰਿਹਾ ਸੀਗਾ। ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਡਿਊਟੀ ਜਾਣਾ, ਤੁਹਾਡੀ ਸਰਕਾਰੀ ਡਿਊਟੀ ਮੇਰੀ ਵੀ ਡਿਊਟੀ ਹੈ। ਜੇਕਰ ਤੁਸੀਂ ਆਏ ਆਜ਼ਾਦੀ ਦਿਹਾੜੇ ਤੇ ਮੂੰਹ ਬੰਦ ਕਰੋਗੇ ਤਾਂ ਇਹ ਮੂੰਹ ਬੰਦ ਹੋਣੇ ਨਹੀਂ। ਤਾਂ ਹੁਣ ਉਹਨਾਂ ਵੱਲੋਂ ਆਪਦੇ ਅਫਸਰਾਂ ਨਾਲ ਗੱਲ ਕਰਕੇ ਇੱਕ ਵਾਰ ਡਿਊਟੀ ਤੇ ਜਾਣ ਦਿੱਤਾ ਗਿਆ ਤੇ ਮੈਂ ਅੱਗੇ ਦੇਖਦੀ ਹਾਂ ਕੀ ਬਣਦਾ।
ਪਿਛਲੇ ਦਿਨ ਵੀ ਤੁਹਾਨੂੰ ਰੋਕਿਆ ਗਿਆ ਸੀਗਾ, ਜਦੋਂ ਸਕੂਲ 'ਚ ਵੀ ਪੁਲਿਸ ਆਈ ਸੀ, ਜਦੋਂ ਕਿ ਤੁਸੀਂ ਕੋਈ ਪ੍ਰੋਗਰਾਮ ਵੀ ਨਹੀਂ ਦਿੱਤਾ ਸੀ।
ਦੇਖੋ, ਇਸ ਵਾਰ ਤਾਂ ਇਹੀ ਅਸੀਂ ਕਹਿੰਦੇ ਆ ਵੀ ਇਸ ਵਾਰ ਤਾਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਪਿਛਲੀ ਵਾਰ ਤਾਂ ਸਾਡਾ ਕੋਈ ਪ੍ਰੋਗਰਾਮ ਵੀ ਨਹੀਂ ਸੀਗਾ। ਯਾਨੀ ਕਿ ਐ ਸਰਕਾਰ ਅ, ਮਤਲਬ ਲੋਕਾਂ ਦੇ ਮੂੰਹ ਬੰਦ ਕਰਕੇ ਐ ਬੰਦ ਨਹੀਂ ਹੋ ਸਕਣੇ ਇਹ, ਜਦ ਕਿ ਸਰਕਾਰ ਨੂੰ ਬੈਠਣਾ ਚਾਹੀਦਾ, ਮ- ਮੰਗਾਂ ਜਿਹੜੀਆਂ ਜੋ ਵੀ ਸਾਡੀਆਂ ਮੰਗਾਂ ਉਹ ਉਹਨਾਂ ਨੂੰ ਹੱਲ ਕਰਨਾ ਦੇਣਾ ਚਾਹੀਦਾ। ਪਿਛਲੇ ਦਿਨੀ ਚਾਰ ਤਰੀਕ ਨੂੰ ਵੀ ਮੈਨੂੰ ਮਤਲਬ ਕਿ ਛੇ ਘੰਟੇ ਸਕੂਲ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ ਸੀਗਾ। ਸਾਢੇ ਚਾਰ ਵਜੇ ਤੋਂ ਮੇਰੇ ਰਿਸ਼ਤੇਦਾਰਾਂ ਦੇ ਗੇੜੇ ਮਾਰਨ ਲੱਗੀ ਹੋਈ ਸੀ ਪੁਲਿਸ।
ਤੇ ਜੇ ਸੰਵਿਧਾਨ ਕਹਿੰਦਾ ਕਿ ਕੋਈ ਵੀ ਵਿਅਕਤੀ ਆਪਣੀ ਆਵਾਜ਼ ਹੈ ਜਿਹੜੀ ਉਹ ਰੱਖ ਸਕਦਾ ਹੈਗਾ, ਆਪਣੀ ਮੰਗ ਰੱਖ ਸਕਦਾ ਹੈਗਾ, ਪਰ ਸ਼ਾਂਤਮਈ।
ਦੇਖੋ, ਉਹ ਸਾਡਾ ਸ਼ਾਂਤਮਈ ਪ੍ਰੋਗਰਾਮ ਆ, ਸਾਡਾ ਕੋਈ ਇਸ ਟਾਈਮ ਕਿਸੇ ਵੀ ਕੰਮ ਦੇ ਵਿੱਚ ਵਿਘਨ ਪਾਉਣਾ ਨਹੀਂ ਸੀ। ਸਿਰਫ ਇੱਕ ਸਾਡਾ ਆਜ਼ਾਦੀ ਦਿਹਾੜੇ ਦੇ ਉੱਤੇ ਸਰਕਾਰ ਨੂੰ ਸਵਾਲ ਕਰਨ ਜਾਣ ਦਾ ਮਤਲਬ ਪ੍ਰੋਗਰਾਮ ਸੀਗਾ, ਬਿਲਕੁਲ ਸ਼ਾਂਤਮਈ।
ਸਰਕਾਰ ਇੰਨੀ ਹੜਬੜਾਹਟ ਕਿਉਂ ਲੱਗ ਰਹੀ ਹੈ, ਕਿਉਂ ਇਸ ਤਰ੍ਹਾਂ?
ਦੇਖੋ, ਬੁਖਲਾਹਟ ਚ ਆਈ ਹੋਈ ਹੈ ਸਰਕਾਰ। ਇਹ ਕਹਿ ਲਈਏ ਕਿ ਪ- ਉਹਨਾਂ ਨੂੰ ਸਮਝ ਤਾਂ ਆਪ ਨੂੰ ਨਹੀਂ ਆਉਂਦੀ ਕਰਨਾ ਕੀ ਹੈ। ਸਾਡੇ ਨਾਲ ਇਹ ਕਹਿ ਲਓ ਵੀ ਵੱਡਾ ਸਾਡੇ ਨਾਲ ਧੋਖਾ ਕੀਤਾ ਹੈ, ਕਹਿ ਕੇ ਰੈਗੂਲਰ ਦਾ ਤੇ ਸਾਨੂੰ ਮਤਲਬ ਕਿ ਇਕੱਲਾ ਤਨਖਾਹ ਵਾਧਾ ਦੇ ਕੇ ਚੁੱਪ ਕਰਾਉਣਾ ਚਾਹੁੰਦੀ ਆ। ਐ ਚੁੱਪ ਹੋਣਾ ਨਹੀਂ।